ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬੜਾ ਸਮਾਂ ਹੋ ਗਿਆ ਭਰਾਵਾਂ ਦੇ, ਰੱਬ ਵਰਗੇ ਦੋਸਤਾਂ ਦੇ ਦਰਸ਼ਨ ਕੀਤਿਆਂ ਨੂੰ। ਵੈਸੇ ਤਾਂ ਆਪਾਂ ਇੱਕ ਦੂਜੇ ਨਾਲ ਕਮੈਂਟਾਂ ਦੇ ਵਿੱਚ ਗੱਲਾਂ ਸਾਂਝੀਆਂ ਕਰਦੇ ਰਹਿੰਦੇ ਹਾਂ, ਪਰ ਲਾਈਵ ਜੁੜ ਕੇ ਆਪਾਂ ਬਹੁਤ ਸਮਾਂ ਹੋ ਗਿਆ ਕੋਈ ਗੱਲ ਨਹੀਂ ਕੀਤੀ। ਸਾਡੇ ਪ੍ਰੋਫਾਈਲ ਦਾ ਮੇਨ ਜੋ ਮਕਸਦ ਹੈ, ਕੱਲਾ ਦੁਨੀਆ ਦੇ ਰੰਗ ਤਮਾਸ਼ੇ ਵੇਖਣਾ ਨਹੀਂ। ਜਦੋਂ ਵੀ ਗੱਲ ਕੀਤੀ ਹੈ ਤਾਂ ਅੱਜ ਦੀ ਨੌਜਵਾਨ ਪੀੜ੍ਹੀ ਮੈਡੀਕਲ ਸਿੰਥੈਟਿਕ ਨਸ਼ਿਆਂ ਤੋਂ ਬਚਾਉਣ ਦੇ ਵਾਸਤੇ ਆਪਾਂ ਖਾਸ-ਖਾਸ ਖੇਤੀ ਦਾ ਮੁੱਦਾ, ਪੋਸਤ ਅਫੀਮ ਦੇ ਠੇਕੇ ਖੋਲ੍ਹਣ ਦੇ ਮੁੱਦੇ ਦੀ ਗੱਲ ਕੀਤੀ ਹੈ ਅਤੇ ਜਿੰਨਾ ਚਿਰ ਇਹ ਮੁੱਦਾ ਸਫਲ ਨਹੀਂ ਹੁੰਦਾ, ਓਨਾ ਚਿਰ ਗੱਲ ਵੀ ਕਰਦੇ ਰਵਾਂਗੇ। ਜਿਹੜੇ ਬੁੱਧੀਜੀਵੀ ਭਰਾ ਹੈ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਅਸੀਂ ਨੌਜਵਾਨਾਂ ਨੂੰ ਸਮੈਕ, ਹੈਰੋਇਨ, ਟੀਕੇ, ਗੋਲੀਆਂ ਆਦਿ ਤੋਂ ਕਿਵੇਂ ਬਚਾਉਣਾ। ਨਹੀਂ, ਪੜ੍ਹੇ ਲਿਖੇ ਬਹੁਤ ਸਾਰੇ ਭਰਾ ਇਸ ਮੁੱਦੇ ਤੇ ਕੰਮ ਕਰ ਰਹੇ ਆ, ਕੋਈ ਬੇਵਕੂਫ ਨਹੀਂ ਵੀ ਸਰਕਾਰ ਦੇ ਲੀਡਰ ਜ਼ਿਆਦਾ ਸਿਆਣੇ ਆ। ਹਾਂ, ਇੱਕ ਬੇਵਕੂਫੀ ਜ਼ਰੂਰ ਮੰਨ ਲੈਂਦੇ ਆ ਕਿ ਸਰਕਾਰ ਨੇ ਭਰੋਸੇ ਦੇ ਵਿੱਚ ਲੈ ਕੇ ਸਰਕਾਰ ਬਣਾਈ, 3.5 ਸਾਲ ਬੀਤ ਜਾਣ ਦੇ ਬਾਵਜੂਦ ਅਜੇ ਤੱਕ ਇਸ ਮੁੱਦੇ ਤੇ ਮੁੱਖ ਮੰਤਰੀ ਨੇ ਕੋਈ ਗੱਲ ਨਹੀਂ ਕੀਤੀ। ਪੰਜਾਬ ਦੇ ਲੋਕਾਂ ਦਾ ਦਰਦ ਰੱਖਣ ਵਾਲੇ ਭਰਾ ਲੀਡਰ ਵਿੱਚ ਹੈਗੇ ਆ, ਜੋ ਗੱਲ ਕਰਦੇ ਆ, ਉਹਨਾਂ ਦਾ ਹਮੇਸ਼ਾ ਧੰਨਵਾਦ ਕਰਦੇ ਰਹਾਂਗੇ। ਇੱਕ ਸੁਭਾਵਿਕ ਗੱਲ ਹੁੰਦੀ ਹੈ ਕਿ ਕਿਸੇ ਨੂੰ ਆਪਾਂ ਥਾਲੀ ਦੇ ਵਿੱਚ ਪਰੋਸ ਕੇ ਖਾਣ ਵਾਸਤੇ ਜੋ ਚੀਜ਼ ਦਿੰਦੇ ਆ, ਤਾਂ ਜਿਹੜੀ ਸਭ ਤੋਂ ਚੰਗੀ ਜਾਂ ਪਤਾ ਵੀ ਨੁਕਸਾਨ ਨਹੀਂ ਕਰਦੀ ਇਹ ਚੀਜ਼, ਉਸ ਦਾ ਸੇਵਨ ਹੀ ਕਰਨਾ ਬੰਦੇ ਨੇ। ਚਿੱਟੇ ਦਾ ਪਤਾ ਲੱਗ ਗਿਆ, ਗੋਲੀਆਂ, ਮੈਡੀਕਲ ਨਸ਼ੇ ਆ ਜਿਹੜੇ, ਇਹਨਾਂ ਦਾ ਵੀ ਪਤਾ ਲੱਗ ਗਿਆ ਕਿ ਇਹ ਨੌਜਵਾਨਾਂ ਨੂੰ ਦਿਨ ਬ ਦਿਨ ਰੋਜ਼ਾਨਾ ਹੀ ਮੌਤ ਦੇ ਮੂੰਹ ਦੇ ਵਿੱਚ ਧੱਕ ਰਹੇ ਆ। ਸਿੰਥੈਟਿਕ ਨਸ਼ੇ ਆ ਜੋ ਬਜ਼ੁਰਗ ਜਾਂ ਮੇਰੀ ਉਮਰ ਦੇ ਕਹਿ ਲਓ, ਬਜ਼ੁਰਗਾਂ 'ਚ ਸ਼ਾਮਲ ਹੈ। ਜਦੋਂ 50 ਤੋਂ ਬੰਦਾ ਟੱਪ ਜੇ, ਉਹ ਬਜ਼ੁਰਗਾਂ 'ਚ ਸ਼ਾਮਲ ਹੁੰਦਾ। ਉਸ ਟਾਈਮ ਤੋਂ ਲੈ ਕੇ ਮੰਨ ਲਓ ਕਿ 30-35 ਸਾਲ ਰੱਖ ਲਓ, 35 ਸਾਲ ਤੋਂ ਲੈ ਕੇ ਪੋਸਤ ਤੇ ਅਫੀਮ ਵਰਤਣ ਵਾਲੇ ਜਿਹੜੇ ਭਰਾ ਆ, ਉਹ ਅਜੇ ਤੱਕ ਸਿਹਤ ਪੱਖੋਂ ਠੀਕ ਹੈ, ਕੋਈ ਨੁਕਸਾਨ ਨਹੀਂ ਹੋਇਆ ਉਹਨਾਂ ਦਾ। ਪਰ ਨੌਜਵਾਨਾਂ ਨੂੰ 2-2, 3-3 ਸਾਲ ਮਸਾਂ ਹੋਏ ਆ, ਕਿਸੇ ਨੇ ਸਮੈਕ ਵਰਤ ਲਈ, ਚਿੱਟਾ ਜਿਹਨੂੰ ਕਹਿੰਦੇ ਆ, ਹੈਰੋਇਨ ਵਗੈਰਾ, ਜਾਂ ਇਹ ਸਿੰਥੈਟਿਕ ਨਸ਼ੇ ਹੈ ਵੀ ਡੁਪਲੀਕੇਟ ਆ। ਜੇ ਓਰੀਜਨਲ ਹੋਣ ਤਾਂ ਸ਼ਾਇਦ ਇਹ ਵੀ ਬੰਦੇ ਨੂੰ ਨਾ ਮਾਰਨ, ਕਿਉਂਕਿ ਮੈਡੀਕਲੀ ਜਿਹੜਾ ਉਹ ਤਾਂ ਵੈਸੇ ਹੀ ਮਾੜਾ ਹੁੰਦਾ। ਅਫੀਮ ਦਾ ਸਾਲਟ ਗੋਲੀਆਂ ਦੇ ਵਿੱਚ ਪੈਂਦਾ ਟੋਟਲ, ਤੇ ਜੇ ਮਾੜੀ ਹੋਵੇ ਤਾਂ ਟੇਬਲੇਟ ਗੋਲੀਆਂ ਦੇ ਵਿੱਚ ਕਿਉਂ ਵਰਤਿਆ ਜਾਵੇ? ਵੈਦ ਵਰਤਦੇ ਆ, ਫਰਮਾਂ ਵਰਤ ਰਹੀਆਂ। ਸਰਕਾਰ ਨੂੰ ਜ਼ਰੂਰਤ ਹੈ ਇਸ ਪਾਸੇ ਧਿਆਨ ਦੇਣ ਦੀ। ਮਾਨ ਸਾਹਿਬ, ਬਹੁਤ ਵਾਰੀ ਤੁਸੀਂ ਬੇਸ਼ੱਕ ਗੁੱਸਾ ਕਰੋ ਲੋਕਾਂ ਦਾ, ਲੋਕ ਬਹੁਤ ਤੁਹਾਡੇ ਪੱਖ ਦੀ ਗੱਲ ਕਰਦੇ ਆ, ਤੁਹਾਡੇ ਕੰਮ ਨੂੰ ਵੇਖ ਕੇ ਵੀ ਮਾਨ ਸਾਹਿਬ ਚੰਗਾ ਕੰਮ ਕਰ ਰਹੇ ਆ। ਪਰ ਜੇ ਤੁਸੀਂ ਨੌਜਵਾਨਾਂ ਨੂੰ ਚਿੱਟੇ ਤੋਂ ਬਚਾਉਣਾ ਹੀ ਹੈ ਨਾ, ਇਹ ਕੰਮ ਜ਼ਰੂਰ ਕਰੋ। ਹੋ ਸਕਦਾ ਵਾਹਿਗੁਰੂ ਕਿਰਪਾ ਕਰ ਦੇਵੇ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੀ ਸਰਕਾਰ ਬਣੇ, ਬਣ ਸਕਦੀ ਹੈ, ਕਿਉਂਕਿ ਇਹ ਮੁੱਦਾ ਇੱਕ ਬਹੁਤ ਅਹਿਮ ਮੁੱਦਾ ਹੈ ਪੰਜਾਬ ਦੇ ਵਾਸਤੇ। ਵੱਡਾ ਨਹੀਂਗਾ ਕੋਈ ਮੁੱਦਾ ਇਹ ਤੁਹਾਡੇ ਵਾਸਤੇ, ਸਰਕਾਰ ਵਾਸਤੇ ਕੁਝ ਵੀ ਵੱਡਾ ਨਹੀਂਗਾ।
ਕਿਉਂਕਿ ਲਿਖਤੀ ਰੂਪ ਦੇ ਵਿੱਚ ਜਦੋਂ ਤੁਸੀਂ ਸੈਂਟਰ ਤੋਂ ਮੰਗ ਕਰੋਗੇ ਤੇ ਸੈਂਟਰ ਨੇ ਤੁਹਾਨੂੰ, ਕਿਉਂਕਿ ਪੰਜਾਬ ਦੀ ਤਾਂ ਜ਼ਮੀਨ ਹੀ ਇਹੋ ਜਿਹੀ ਹੈ, ਇੱਥੇ ਕਿਹੜੀ ਫਸਲ ਹੈ ਜਿਹੜੀ ਨਹੀਂ ਹੁੰਦੀ। ਤੇ ਬਾਕੀ ਜੇ ਨੰਬਰਾਂ ਦੇ ਵਿੱਚ ਵੀ ਕਹਿ ਦਈਏ, ਪਹਿਲੇ ਨੰਬਰ ਤੇ ਆ ਰਿਹਾ ਇਸ ਵਕਤ ਪੰਜਾਬ। ਨੌਜਵਾਨਾਂ ਦੀਆਂ ਮੌਤ ਦਰ ਦੇ ਵਿੱਚ ਵੀ ਪਹਿਲੇ ਨੰਬਰ ਤੇ ਆ ਰਿਹਾ। ਇਸ ਕਰਕੇ ਜਾਗਰੂਕ ਸਾਡੇ ਜਿਹੜੇ ਭੈਣ ਭਰਾ ਪਰਿਵਾਰ ਹੈ, ਜਦੋਂ ਮੈਂ ਕਦੇ ਵੀਡੀਓ ਪਾਉਣਾ, ਮੈਂ ਇਹ ਗੱਲ ਕਹਿਣਾ ਹੁੰਦਾ ਕਿ ਲੋਕੋ, ਮੈਨੂੰ ਕੋਈ ਇਹ ਨਹੀਂ ਵੀ ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋ, ਹੁੰਗਾਰਾ ਭਰੋ, ਪਰ ਪਤਾ ਕੀ, ਆਪੋ ਆਪਣੀ ਸੋਚ ਹੈ ਇਹ। ਤੁਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਕੱਠ ਜ਼ਰੂਰ ਕਰੋ, ਇਕੱਤਰ ਹੋ ਕੇ, ਜੇ ਆਪਦੇ ਤੁਸੀਂ ਬੱਚਿਆਂ ਨੂੰ ਬਚਾਉਣਾ ਹੈ। ਤੇ ਨਹੀਂ ਤਾਂ ਫਿਰ ਦਿਨ ਬ ਦਿਨ ਅੱਗੇ ਵੀ। ਪਰ ਦੁੱਖ ਉਸ ਸਮੇਂ ਹੁੰਦਾ ਜਦੋਂ ਕਿਸੇ ਮਾਪਿਆਂ ਦਾ ਇਕੱਲਾ ਪੁੱਤ ਇਸ ਨਸ਼ੇ ਦੀ ਭੇਟ ਚੜ੍ਹ ਜਾਂਦਾ ਹੈ। ਬਹੁਤ ਦੁੱਖ ਹੁੰਦਾ ਹੈ। ਮਾਪਿਆਂ ਨੂੰ ਤਾਂ ਜ਼ਿੰਦਗੀ ਭਰ ਦਾ ਦੁੱਖ ਲੱਗਣਾ ਹੀ ਲੱਗਣਾ, ਤੇ ਆਂਢ ਗੁਆਂਢ, ਆਸੇ-ਪਾਸੇ ਸਮਾਜ ਦੇ ਜਿਹੜੇ ਚੰਗੇ ਵਿਅਕਤੀ ਆ ਭਾਈ, ਉਹਨਾਂ ਨੂੰ ਵੀ ਦੁੱਖ ਲੱਗਦਾ। ਗੱਲ ਕੁਛ ਬਣੀ, ਗੱਲ ਕੁਛ ਐ ਨਹੀਂ। ਜਦੋਂ ਉਹਨਾਂ ਨੂੰ ਚਿੱਟਾ ਪਰੋਸ ਕੇ ਦਿੱਤਾ ਗਿਆ, ਜੇ ਉਹਦੀ ਥਾਂ ਤੇ ਅਫੀਮ ਜਾਂ ਪੋਸਤ ਦੇ ਵੱਲ ਜੇ ਉਹਨਾਂ ਦਾ ਝੁਕਾਅ ਹੁੰਦਾ ਹੈ, ਤਾਂ ਉਹ ਕਦੇ ਵੀ ਚਿੱਟੇ ਵੱਲ ਨੂੰ ਨਹੀਂ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਚਿੱਟੇ ਦੀ ਜਿਹੜੀ ਮੌਤ ਦਰ ਇਹ ਆਪਦੇ ਵੱਲ ਨੂੰ ਖਿੱਚ ਰਹੀ ਹੈ। ਇਸ ਕਰਕੇ ਸਾਨੂੰ ਚੇਤਨਤਾ ਦੀ ਲੋੜ ਹੈ। ਜਿੰਨੇ ਵੀ ਸਾਡੇ ਭਰਾ ਕੰਮ ਕਰ ਰਹੇ ਹੈ, ਬਾਈ ਹਰਜਿੰਦਰ ਘੁੰਮਣ ਹੈ, ਜਗਮੀਤ ਸਿੰਘ ਜੀ ਹੈ ਮੁਕਤਸਰ ਵਾਲੇ, ਹੋਰ ਬਹੁਤ ਭਰਾ ਹੈ, ਰਣਜੀਤ ਸਿੰਘ ਡਾਕਟਰ। ਬਾਈ, ਮੈਂ ਇੱਕੋ ਬੇਨਤੀ ਜ਼ਰੂਰ ਕਰੂੰਗਾ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਆਪਦਾ ਇਕੱਠ ਜਿਹੜਾ ਲੋਕਾਂ ਨੂੰ ਵਿਖਾਉਣਾ, ਉਹ ਨਹੀਂ ਵਿਖਾਉਣ ਦੀ ਲੋੜ। ਤੁਸੀਂ ਭਗਵੰਤ ਮਾਨ ਨੂੰ, ਜੋ ਮੁੱਖ ਮੰਤਰੀ ਆ, ਉਹਦੇ ਦਿਮਾਗ ਦੇ ਵਿੱਚ ਬਹਾਓ ਜਾ ਕੇ, ਉਹਨੂੰ ਜਾ ਕੇ ਮਿਲਣ ਦੀ ਕੋਸ਼ਿਸ਼ ਕਰੋ। ਜਿੰਨੇ ਵੀ ਬੁੱਧੀਜੀਵੀ ਆ ਸਾਡੇ, ਜਿਹੜੇ ਇਸ ਗੱਲ ਤੇ ਸਟੈਂਡ ਲੈ ਰਹੇ ਆ, ਮੁੱਖ ਮੰਤਰੀ ਨੂੰ ਮਿਲੇ ਤੋਂ ਬਿਨਾਂ ਇਹ ਕੰਮ ਨਹੀਂ ਹੋਣਾ, ਕਿਉਂਕਿ ਕਾਨੂੰਨ ਦਾ ਦਾਇਰਾ ਨਾ ਜਿਹੜਾ NDPS act ਹੈ ਜਿਹੜਾ ਬਾਈ, ਇਹ ਕਾਨੂੰਨ ਦੇ ਵਿੱਚ ਸੋਧ ਤਾਂ ਰਾਜਨੀਤੀ ਨੇ ਕਰਨੀ ਹੈ। ਤੇ ਜਦੋਂ ਸੋਧ ਹੋ ਗਈ, ਉਹ ਜਿਹੜਾ ਐਕਟ ਹੈ ਉਹ ਖਤਮ ਹੋ ਜਾਊਗਾ। ਹੁਣ ਤੁਸੀਂ ਸੋਚਿਆ ਕਦੇ, ਕਈ ਵਾਰ ਬਹੁਤ ਵੀਡੀਓ ਦੇ ਵਿੱਚ ਦਿਖਾਉਂਦੇ ਆ, ਰਾਜਸਥਾਨ, ਹਰਿਆਣਾ, ਹੋਰ ਛੱਤੀਸਗੜ੍ਹ ਵਰਗੇ ਜਿੱਥੇ ਖੇਤੀ ਹੁੰਦੀ ਹੈ, ਥਾਲੀਆਂ ਦੇ ਵਿੱਚ ਪਰੋਸ ਕੇ ਮਹਿਮਾਨਾਂ ਨੂੰ ਉਹ ਅਗਲੇ ਅਫੀਮ, ਕਿਉਂਕਿ ਅਫੀਮ ਕੋਈ ਜ਼ਹਿਰ ਨਹੀਂ, ਅੰਮ੍ਰਿਤ ਹੈ। 36 ਰੋਗਾਂ ਦੀ ਕਾਟ ਕੱਟਣ ਵਾਲੀ ਚੀਜ਼ ਹੈ ਅਫੀਮ। ਜਿਨ੍ਹਾਂ ਨੇ ਇਹਨੂੰ ਬਣਾਇਆ ਨਾ ਵੀ ਨਸ਼ੇੜੀ ਅਫੀਮ ਮਾੜੀ ਹੈ, ਉਹ ਇਹਦੇ ਬਾਰੇ ਇੱਕ ਇੱਕ ਪੈਸੇ ਦਾ ਵੀ ਨਹੀਂ ਜਾਣਦੇ ਅਫੀਮ ਤੇ ਪੋਸਤ ਬਾਰੇ। ਇਕੱਲਾ ਸੁਣ ਸੁਣ ਕੇ ਲੋਕਾਂ ਦੇ ਮਗਰ ਲੱਗ ਕੇ ਉਹ ਗੱਲਾਂ ਬਾਤਾਂ ਕਰਨ ਵਾਲੇ ਆ। ਮੈਂ ਪਹਿਲਾਂ ਵੀ ਕਹਿ ਚੁੱਕਾ ਕਿ 40 40, 35 35 ਸਾਲ ਹੋ ਗਏ ਲੋਕਾਂ ਨੂੰ ਵਰਤਦਿਆਂ ਨੂੰ ਪੋਸਤ ਅਫੀਮ, ਅਜੇ ਤੱਕ ਉਹ ਨੰਬਰ 9 ਹੈ। ਦੋਸਤੋ, ਮਾਫੀ ਚਾਹੁੰਦਾ ਦੋਸਤਾਂ ਤੋਂ, ਕਿਉਂਕਿ ਅੱਜ ਬੜੇ ਚਿਰ ਪਿੱਛੋਂ ਮੈਂ ਅਚਾਨਕ ਹੀ ਲਾਈਵ ਹੋਇਆ। ਅੱਜ ਮੇਰਾ ਪਹਿਲਾਂ 11 ਕੁ ਵਜੇ ਇਰਾਦਾ ਸੀਗਾ ਕਿ ਲਾਈਵ ਹੋਈਏ, ਫਿਰ ਮੈਂ ਕਿਹਾ ਦੋਸਤਾਂ ਨੂੰ ਕੋਈ ਸੁਨੇਹਾ ਦਿੱਤਾ ਨਹੀਂਗਾ। ਹੁਣ ਕੋਸ਼ਿਸ਼ ਕਰਿਆ ਕਰਾਂਗੇ ਕਿ ਆਪਾਂ ਜੇ ਹੋਇਆ ਗਿਆ ਤਾਂ ਠੀਕ ਹੈ, ਨਹੀਂ ਬਾਕੀ ਮੈਂ ਵਾਅਦਾ ਤਾਂ ਨਹੀਂ ਕਰਦਾ, ਕਿਉਂਕਿ ਭਰਾ ਮੈਂ ਬਹੁਤ ਵਾਰੀ ਕਹਿ ਚੁੱਕਿਆ ਵੀ ਜਿਹੜੇ ਹੁੰਦਾ ਨਾ ਕਿ ਕਮਾਈ ਵਾਲਾ ਸਿਸਟਮ, ਆਪਾਂ ਨੂੰ ਤਾਂ ਉਹ ਆਉਂਦਾ ਨਹੀਂਗਾ, ਸਿੱਧੀ ਜਿਹੀ ਗੱਲ ਹੈ। ਆਪਾਂ ਨੂੰ ਪਤਾ ਨਹੀਂ ਉਹ ਕਿਵੇਂ ਕਰਦੇ ਆ, ਕੀ ਇਹਦਾ ਹਿਸਾਬ ਕਿਤਾਬ ਹੈ। ਆਪਾਂ ਤਾਂ ਇੱਕ ਵੀਡੀਓ ਪਾਉਣ ਵਾਲੇ ਆ, ਭਰਾਵਾਂ ਦੀ ਗੱਲ ਸੁਣਨ ਵਾਲੇ ਆ, ਗੱਲ ਕਰਨ ਵਾਲੇ ਆ। ਤੇ ਜਿਹੜੇ 5-7 ਸਾਲਾਂ ਤੋਂ ਦੋਸਤ ਮੇਰੇ ਨਾਲ ਜੁੜੇ ਹੋਏ ਆ, ਚਾਹੇ ਉਹ ਰਾਜਸਥਾਨ ਦੇ ਆ, ਚਾਹੇ ਉਹ ਹਰਿਆਣੇ ਦੇ ਆ, ਚਾਹੇ ਪੰਜਾਬ ਦੇ ਆ, ਜਿਹੜੇ ਭਾਈ ਸਾਡੀ ਸਪੋਰਟ ਨਹੀਂ ਕਰ ਸਕਦੇ, ਸਾਡੀ ਗੱਲ ਦਾ ਹੰਗਾਰਾ ਨਹੀਂ ਭਰਦੇ, ਜਾਂ ਕਦੇ ਉਹ ਵੀਡੀਓ ਉਹਨਾਂ ਨੇ ਆਏ ਵੀ ਨਹੀਂ ਗੇ, ਮੈਂ ਉਹਨਾਂ ਨੂੰ ਬਈ ਇਤਰਾਜ਼ ਨਾ ਕਰਿਓ, ਮੈਂ ਉਹਨਾਂ ਦੋਸਤਾਂ ਨੂੰ ਹਟਾ ਦੇਣਾ, ਕਿਉਂਕਿ ਇੱਥੇ ਕੋਈ ਆਪਾਂ ਰਿਸ਼ਤੇਦਾਰੀ ਤਾਂ ਪਾਉਣੀ ਨਹੀਂ। ਸਹਿਯੋਗ ਕਰਨ ਹੁੰਦਾ ਹੈ, ਗੱਲ ਸੁਣ ਕੇ ਉਹਨੂੰ ਹੁੰਗਾਰਾ ਦੇਣਾ, ਇੱਕ ਦੂਜੇ ਦੀ ਸਪੋਰਟ ਕਰਨੀ, ਠੀਕ ਹੈ। ਚਲੋ ਮੈਂ ਅੱਜ ਸਮਾਪਤੀ ਕਰਦਾ, ਫਿਰ ਅੱਗੇ ਦੋ ਅੱਖਰ ਲਿਖ ਕੇ ਤੁਹਾਨੂੰ ਭਾਈ ਪਾ ਦਿਆ ਕਰਾਂਗੇ। ਦੋਸਤੋ, ਸੱਜਣੋ, ਮਿੱਤਰੋ, ਕਿ ਇਸ ਟਾਈਮ ਆਪਾਂ ਲਾਈਵ ਕੋਸ਼ਿਸ਼ ਕਰਦੇ ਹਾਂ। ਸਾਰਿਆਂ ਦਾ ਧੰਨਵਾਦ। ਤੁਸੀਂ ਵੀ ਜੁੜਨ ਦੀ ਕੋਸ਼ਿਸ਼ ਕਰਿਆ ਕਰੋ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।